ਹੈਲੋ ਦੋਸਤੋ, ਕਿਵੇਂ ਤੁਸੀਂ ਸਾਰੇ ਜਾਣੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel needletasks ਵਿੱਚ। ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਇਹ ਤੁਸੀਂ ਸਵੈਟਰ ਦੇਖ ਰਹੇ ਹੋ, ਜਿਹਦੇ ਤੇ ਆਪਾਂ ਕੁਝ ਕੁ ਦਿਨ ਪਹਿਲਾਂ ਮੈਂ ਵੀਡੀਓ ਪਾਈ ਸੀ, ਕਰੋਸ਼ੀਏ ਦੇ ਨਾਲ ਕਟਾਮ ਬਣਾਏ ਸੀ ਆਪਾਂ ਇਹ ਵਾਲੇ। ਅੱਜ ਅਸੀਂ ਇਹ ਸਵੈਟਰ ਦੀ ਜਿਹੜੀ ਬੁਣਤੀ ਆ, ਇਹ ਵਾਲੀ ਤੁਸੀਂ ਦੇਖ ਰਹੇ ਹੋ, ਪੂਰੀ ਸਕਰੀਨ ਤੇ ਚੰਗੀ ਤਰ੍ਹਾਂ ਦਿਸ ਰਹੀ ਹੈ। ਇਹ ਦੇਖਦੇ ਹਾਂ ਅੱਜ ਆਪਾਂ ਕਿਵੇਂ ਬਣਾਈ ਸੀ, ਜਿਹਨੂੰ ਦੇਖ ਕੇ ਤੁਸੀਂ ਵੀ ਆਸਾਨੀ ਦੇ ਨਾਲ ਆਪਣਾ ਆਪਣੀ ਸਵੈਟਰ, ਜੈਕਟ, ਜਿਹਦੇ ਵਿੱਚ ਵੀ ਤੁਸੀਂ ਇਹ ਬੁਣਤੀ ਬਣਾਉਣੀ ਹੈ, ਬਣਾ ਸਕਦੇ ਹੋ। ਬਹੁਤ ਹੀ ਸੋਹਣੀ ਲੱਗਦੀ ਹੈ ਇਹ ਬੁਣਤੀ। ਇਹਦੇ ਲਈ ਮੈਂ ਪੰਜ ਪੰਜ ਜੋ ਸੌਰੀ ਕੁੰਡਿਆਂ ਦਾ ਡਿਜ਼ਾਈਨ ਬਣਦਾ ਇਹ। ਇਹਨੂੰ ਆਪਾਂ ਸਾਈਡ ਤੇ ਰੱਖ ਦਿੰਨੇ ਆ। ਇਹ ਮੈਂ ਕੁੱਲ ਸਤਾਰਾਂ ਕੁੰਡੇ ਲਏ ਨੇ, ਇੱਕ ਇੱਕ ਆਪਾਂ ਸਾਈਡ ਤੇ ਛੱਡ ਦਿਆਂਗੇ ਤਾਂ ਆਪਣੇ ਕੋਲੇ ਪੰਦਰਾਂ ਕੁੰਡੇ ਬਚਣਗੇ, ਜਿਹਦੇ ਨਾਲ ਆਪਾਂ ਡਿਜ਼ਾਈਨ ਬਣਾਵਾਂਗੇ। ਠੀਕ ਹੈ, ਤੁਸੀਂ ਦੇਖ ਸਕਦੇ ਹੋ ਆਪਾਂ ਟੋਟਲ ਇਹ ਸਤਾਰਾਂ ਕੁੰਡੇ ਲਏ ਨੇ। ਪਹਿਲੀ ਸਿਲਾਈ ਤੁਸੀਂ ਆਰਾਮ ਨਾਲ ਸਿੰਪਲੀ ਪਾ ਲੈਣੀ ਹੈ। ਸਭ ਤੋਂ ਪਹਿਲਾ ਕੁੰਡਾ ਹੈ ਜਿਹੜਾ, ਉਹਨੂੰ ਤੁਸੀਂ ਐਜ਼ it is ਉਤਾਰ ਲਓਗੇ। ਠੀਕ ਹੈ, ਨੈਕਸਟ ਜਿਹੜੇ ਪੰਜ ਕੁੰਡੇ ਨੇ, ਉਹਨੂੰ ਆਪਾਂ ਸਿਲਾਈ ਨੂੰ ਬੈਕ ਸਾਈਡ ਪਾ ਕੇ ਬੁਣਾਂਗੇ। ਦੇਖ ਸਕਦੇ ਹੋ ਤੁਸੀਂ, ਐਦਾਂ ਆਪਾਂ ਇਹ ਕੁੰਡਾ ਹੈ, ਕੁੰਡੇ ਦੇ ਐਦਾਂ ਆਪਾਂ ਕੋਈ ਵੀ ਪਹਿਲੀ ਸਿਲਾਈ ਹੈ ਜਿਹੜੀ ਉਹਦੇ ਵਿੱਚ ਪਾਉਣੀ ਹੈ। ਠੀਕ ਹੈ, ਇਹਦੇ ਉੱਪਰ ਦੀ ਆਪਾਂ ਧਾਗਾ ਵਲੇਟਾਂਗੇ ਤੇ ਇਦਾਂ ਕੱਢ ਲਾਂਗੇ। ਦੋ ਕੁੰਡੇ ਹੋ ਗਏ ਇਹ, ਤਾਂ ਆਪਾਂ ਪੰਜ ਕੁੰਡੇ ਇਦਾਂ ਹੀ ਬੁਣ ਲਵਾਂਗੇ। ਠੀਕ ਹੈ, ਪੰਜ ਕੁੰਡਿਆਂ ਤੋਂ ਬਾਅਦ ਆਪਾਂ ਜਿਹੜੇ ਅਗਲੇ ਕੁੰਡੇ ਨੇ ਇਹ ਦੋ ਨੂੰ ਇਕੱਠੇ ਬੁਣਾਂਗੇ। ਠੀਕ ਹੈ, ਇੱਕ ਕੁੰਡਾ ਇਹ ਹੋ ਗਿਆ ਆਪਣਾ, ਦੂਸਰਾ ਕੁੰਡਾ ਇਹ ਹੋ ਗਿਆ। ਠੀਕ ਹੈ, ਇਹਨੂੰ ਇੱਧਰ ਦੀ ਲੰਘਾ ਕੇ ਆਪਾਂ ਦੋ ਦਾ ਇੱਕ ਬਣਾ ਲੈਣਾ। ਠੀਕ ਹੈ, ਇੱਕ ਵਾਰੀ ਹੋਰ ਦੇਖੋ, ਇਹ ਦੋ ਕੁੰਡੇ ਨੇ, ਦੋ ਦੇ ਇੱਧਰ ਲੰਘਾ ਕੇ ਆਪਾਂ ਇੱਦਾਂ ਨੂੰ ਇੱਕ ਬਣਾ ਲੈਣਾ, ਠੀਕ ਹੈ। ਫਿਰ ਇੱਕ ਬਲ ਦੇਵਾਂਗੇ ਉੱਪਰ ਦੀ। ਨੈਕਸਟ ਆਪਾਂ ਸਿੰਗਲ ਕੁੰਡਾ ਬੁਣ ਲੈਣਾ, ਫਿਰ ਇੱਕ ਬਲ ਦੇਵਾਂਗੇ, ਠੀਕ ਹੈ। ਤਾਂ ਇਹ ਵਾਲੇ ਜਿਹੜੇ ਦੋ ਕੁੰਡੇ ਨੇ ਇਹਦਾ ਵੀ ਇੱਕ ਬਣਾ ਲੈਣਾ ਆਪਾਂ, ਠੀਕ ਹੈ। ਦੋ ਦਾ ਇੱਕ ਬਣਾ ਲੈਣਾ, ਠੀਕ ਹੈ। ਹੁਣ ਜਿਹੜੇ ਨੈਕਸਟ ਨੇ ਉਹਨਾਂ ਨੂੰ ਵੀ ਆਪਾਂ ਸਿੰਪਲੀ ਬਣਾ ਲੈਣਾ ਹੈ। ਇੱਕ, ਦੋ ਹੋ ਗਏ, ਤਿੰਨ ਹੋ ਗਏ, ਚਾਰ ਹੋ ਗਏ ਤੇ ਇਹ ਪੰਜ ਹੋ ਗਏ। ਇੱਕ ਕੁੰਡਾ ਆਪਾਂ ਐਕਸਟਰਾ ਲਿਆ ਸੀ, ਠੀਕ ਹੈ। ਨੈਕਸਟ ਸਿਲਾਈ ਹੈ ਜਿਹੜੀ ਉਲਟੇ ਪਾਸੇ ਤੋਂ ਆਪਾਂ ਸਿੰਪਲੀ ਬਣਾਵਾਂਗੇ, ਇਹਦੇ ਵਿੱਚ ਕੋਈ ਪੈਟਰਨ ਨਹੀਂ ਆਊਗਾ। ਸਿੰਪਲ ਆਪਾਂ ਇਹ ਸਾਰੀ ਸਿਲਾਈ ਬੁਣ ਲੈਣੀ ਆ। ਇਸ ਤਰ੍ਹਾਂ ਇਹਦੇ ਡਿਜ਼ਾਈਨ ਦੀਆਂ ਦੋ ਸਿਲਾਈਆਂ ਜਿਹੜੀਆਂ ਉਹ ਪੂਰੀਆਂ ਹੋ ਜਾਣਗੀਆਂ। ਜਿਹੜਾ ਕੁੰਡਾ ਆਪਾਂ ਸਿੰਪਲੀ ਬਲ ਪਾਇਆ ਸੀ ਉਹ ਵਾਲਾ ਇਹ ਦਿਖ ਰਿਹਾ ਹੈ, ਇਹਨੂੰ ਇੱਦਾਂ ਹੀ ਬੁਣਾਂਗੇ, ਠੀਕ ਹੈ। ਤੇ ਇਹ ਸਾਰੀ ਸਿਲਾਈ ਆਪਾਂ ਇੱਦਾਂ ਹੀ ਕਵਰ ਕਰ ਲੈਣੀ ਆ, ਠੀਕ ਹੈ। ਹੁਣ ਆਪਣੀ ਡਿਜ਼ਾਈਨ ਦੀ ਤੀਸਰੀ ਸਿਲਾਈ ਹੈ ਜਿਹੜੀ ਪਏਗੀ। ਇਹਦੇ ਵਿੱਚ ਕੀ ਕਰਨਾ ਤੁਸੀਂ, ਪਹਿਲਾ ਕੁੰਡਾ ਇੱਦਾਂ ਹੀ ਉਤਾਰ ਲੈਣਾ, ਧਾਗਾ ਆਪਣਾ ਪਿਛਲੀ ਸਾਈਡ ਹੋਏਗਾ, ਇਹਨੂੰ ਅੱਗੇ ਲੈ ਆਉਣਾ, ਠੀਕ ਹੈ। ਹੁਣ ਆਪਾਂ ਤਿੰਨ ਕੁੰਡਿਆਂ ਨੂੰ ਆਪਣੀ ਸਾਈਡ ਬੁਣਨਾ, ਠੀਕ ਹੈ। ਫਿਰ ਧਾਗੇ ਨੂੰ ਆਪਾਂ ਪਿੱਛੇ ਲੈ ਜਾਣਾ। ਫਿਰ ਧਾਗਾ ਪਿੱਛੇ ਕਰਕੇ ਆਪਾਂ ਇੱਦਾਂ ਹੀ ਦੋ ਕੁੰਡਿਆਂ ਦਾ ਫੇਰ ਤੋਂ ਇੱਕ ਬਣਾਵਾਂਗੇ, ਠੀਕ ਹੈ। ਦੋ ਦਾ ਆਪਾਂ ਇੱਕ ਬਣਾ ਲੈਣਾ। ਉਸੇ ਤਰ੍ਹਾਂ ਹੀ ਖਾਲੀ ਬਲ ਪਾਵਾਂਗੇ। ਪਹਿਲਾਂ ਆਪਾਂ ਇੱਕ ਕੁੰਡਾ ਸਿੰਪਲ ਬੁਣਿਆ ਸੀ, ਹੁਣ ਆਪਾਂ ਤਿੰਨ ਬੁਣਾਂਗੇ, ਇੱਕ, ਦੋ ਔਰ ਇੱਕ, ਤਿੰਨ। ਤਿੰਨ ਕੁੰਡਿਆਂ ਤੋਂ ਬਾਅਦ ਫਿਰ ਆਪਾਂ ਇੱਕ ਖਾਲੀ ਬਲ ਪਾ ਲੈਣਾ ਤੇ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ, ਠੀਕ ਹੈ। ਇਸ ਤੋਂ ਬਾਅਦ ਆਪਾਂ ਧਾਗਾ ਅੱਗੇ ਲਿਆਵਾਂਗੇ। ਅੱਗੇ ਲਿਆ ਕੇ ਬਾਕੀ ਕੁੰਡੇ ਨੇ ਜਿਹੜੇ ਆਪਣੀ ਸਾਈਡ ਨੂੰ ਬੁਣ ਦਿਆਂਗੇ ਜਿੰਨੇ ਬਾਕੀ ਰਹਿ ਗਏ ਨੇ, ਤੇ ਲਾਸਟ ਕੁੰਡਾ ਜਿਹੜਾ ਆਪਾਂ ਪਿੱਛੇ ਨੂੰ ਧਾਗਾ ਕਰਕੇ ਬੁਣ ਦਿਆਂਗੇ। ਠੀਕ ਹੈ। ਨੈਕਸਟ ਆ ਜਿਹੜੀ ਚੌਥੀ ਸਿਲਾਈ ਆ ਪੈਟਰਨ ਦੀ, ਉਹ ਸਿੰਪਲੀ ਆਪਣੇ ਵੱਲ ਨੂੰ ਧਾਗਾ ਕਰਕੇ ਬੁਣ ਲੈਣੀ ਆਪਾਂ ਸਾਰੀ। ਇਹਦੇ 'ਚ ਕੋਈ ਪੈਟਰਨ ਨਹੀਂ ਹੋਏਗਾ, ਸਿੰਪਲ ਬੁਣਾਂਗੇ। ਉਲਟੀਆਂ ਸਿਲਾਈਆਂ ਨੇ ਜਿਹੜੀਆਂ ਉਹ ਸਿੰਪਲ ਹੀ ਬੁਣਨੀਆਂ ਨੇ ਆਪਾਂ, ਇਹਦੇ ਵਿੱਚ ਪੈਟਰਨ ਰਿਪੀਟ ਨਹੀਂ ਹੋਏਗਾ। ਜੋ ਸਿੱਧੀਆਂ ਸਿਲਾਈਆਂ ਹੋਣਗੀਆਂ ਉਹਦੇ ਵਿੱਚ ਹੀ ਪੈਟਰਨ ਬਣਦਾ ਹੈ। ਇਹ ਉਲਟੀ ਸਿਲਾਈ ਆਪਾਂ ਜਿਹੜੀ ਰਿਪੀਟ ਕਰ ਲਈ ਹੈ। ਤੁਸੀਂ ਦੇਖ ਸਕਦੇ ਹੋ ਇਸ ਪੈਟਰਨ ਦੀ ਜਿਹੜੀ ਸ਼ੁਰੂਆਤ ਹੋ ਗਈ ਹੈ। ਹੁਣ ਆਪਾਂ ਚਾਰ ਸਿਲਾਈਆਂ ਦਾ ਇਹ ਪੈਟਰਨ ਆ, ਚਾਰ ਸਿਲਾਈਆਂ ਆਪਾਂ ਪਾ ਲਈਆਂ ਨੇ। ਹੁਣ ਆਪਾਂ ਇੱਕ ਵਾਰੀ ਪੰਜਵੀਂ ਸਿਲਾਈ ਤੁਹਾਨੂੰ ਪਾ ਕੇ ਦਿਖਾਣੀ ਆ। ਸੇਮ ਹੀ ਰਿਪੀਟ ਕਰਨੀ ਆਪਾਂ, ਖਾਲੀ ਪਿੱਛੇ ਨੂੰ ਪੰਜ ਕੁੰਡੇ, ਇੱਕ, ਦੋ, ਤਿੰਨ, ਚਾਰ ਤੇ ਪੰਜ। ਫਿਰ ਆਪਾਂ ਦੋ ਦਾ ਇੱਕ ਬਣਾਉਣਾ ਹੈ, ਖਾਲੀ ਬਲ ਪਾਵਾਂਗੇ, ਇੱਕ ਕੁੰਡਾ ਸਿੰਪਲ ਬੁਣਾਂਗੇ, ਫਿਰ ਬਲ ਪਾਵਾਂਗੇ, ਫਿਰ ਆਪਾਂ ਦੋ ਦਾ ਇੱਕ ਬਣਾਵਾਂਗੇ। ਠੀਕ ਹੈ। ਨੈਕਸਟ ਫਿਰ ਪੰਜ ਕੁੰਡੇ ਆਪਾਂ ਸਿੰਪਲ ਬੁਣਾਂਗੇ, ਦੋ ਹੋ ਗਏ, ਤਿੰਨ, ਚਾਰ ਤੇ ਪੰਜ। ਲਾਸਟ ਆਪਾਂ ਇੱਕ ਐਕਸਟਰਾ ਰੱਖਿਆ ਹੋਇਆ, ਇਹਨੂੰ ਵੀ ਬੁਣ ਲਵਾਂਗੇ। ਠੀਕ ਹੈ। ਜਿਹੜੀ ਪੁੱਠੀ ਸਿਲਾਈ ਹੋਏਗੀ ਉਹ ਆਪਾਂ ਸਿੰਪਲ ਬੁਣਨੀ ਆ। ਇਹਦੇ ਚਾਰ ਸਿਲਾਈਆਂ ਦਾ ਇਹ ਡਿਜ਼ਾਈਨ ਆ, ਜਿਹਦੇ ਵਿੱਚ ਦੋ ਸਿਲਾਈਆਂ ਦੇ ਵਿੱਚ ਆਪਣਾ ਪੈਟਰਨ ਬਣਦਾ ਹੈ ਤੇ ਦੋ ਸਿਲਾਈਆਂ ਜਿਹੜੀਆਂ ਸਿੰਪਲ ਬੁਣੀਆਂ ਜਾਂਦੀਆਂ ਨੇ। ਬਿਲਕੁਲ ਹੀ ਸਿੰਪਲ ਜਿਹਾ ਡਿਜ਼ਾਈਨ ਆ ਤੇ ਬਣ ਕੇ ਬਹੁਤ ਹੀ ਸੋਹਣਾ ਲੱਗਦਾ। ਤੁਸੀਂ ਇਹ ਦੇਖ ਸਕਦੇ ਹੋ ਸਵੈਟਰ ਬੁਣਾਈ ਮੈਂ ਜਿਹੜੀ ਬਹੁਤ ਸੋਹਣੀ ਲੱਗਦੀ ਹੈ। ਤੁਸੀਂ ਵੀ ਇਹ ਡਿਜ਼ਾਈਨ ਆ ਜਿਹੜਾ ਆਰਾਮ ਨਾਲ ਬਣਾ ਸਕਦੇ ਹੋ। ਇਹ ਦੇਖ ਸਕਦੇ ਹੋ। ਇਦਾਂ ਹੀ ਆਪਾਂ ਇਹਨੂੰ ਜਦੋਂ ਪੈਟਰਨ ਨੂੰ ਰਿਪੀਟ ਕਰਾਂਗੇ ਤਾਂ ਇਹ ਵਾਲਾ ਡਿਜ਼ਾਈਨ ਬਿਲਕੁਲ ਬਣ ਕੇ ਤਿਆਰ ਹੋਵੇਗਾ ਤੁਹਾਡਾ।
ਦੇਖ ਸਕਦੇ ਹੋ, ਇਹ ਇੱਦਾਂ ਹੀ ਇਹ ਬੁਣਤੀ ਹੈ ਜਿਹੜੀ ਬਣ ਕੇ ਤਿਆਰ ਹੋ ਗਈ ਹੈ। ਅਗਰ ਤੁਹਾਨੂੰ ਜ਼ਿਆਦਾ ਡਿਜ਼ਾਈਨਿੰਗ ਨਹੀਂ ਵੀ ਆਉਂਦੀ ਤਾਂ ਤਾਂ ਵੀ ਤੁਸੀਂ ਇਸ ਨੂੰ ਬੜੇ ਆਰਾਮ ਨਾਲ ਪਾ ਸਕਦੇ ਹੋ, ਕਿਉਂਕਿ ਇਹਦੇ ਵਿੱਚ ਕੋਈ ਔਖੀ ਗੱਲ ਨਹੀਂ ਹੈ। ਪੈਟਰਨ ਨੂੰ ਰਿਪੀਟ ਕਰਨਾ ਵੀ ਆਸਾਨ ਹੈ ਤੇ ਪੈਟਰਨ ਬਣਾਉਣਾ ਵੀ ਆਸਾਨ ਹੈ। I hope ਤੁਹਾਨੂੰ ਇਹ ਡਿਜ਼ਾਈਨ ਪਸੰਦ ਆਇਆ ਹੋਵੇਗਾ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਡਿਜ਼ਾਈਨ ਦੇ ਨਾਲ। ਤਦ ਤੱਕ ਬਾਏ ਬਾਏ।